ਪਾਣੀ?
ਪਾਣੀ ਵੇਖ ਲਓ ਵੀਰੇ, ਉਧਰ ਹਵੇਲੀ ਚ, ਇੱਧਰ ਵੇਖੋ, ਇੱਧਰ ਵੇਖੋ ਸਾਰੇ।
ਅੱਛ- ਅੱਛਾ ਆ ਇੱਥੇ ਪਾਣੀ ਆ ਗਿਆ ਸਾਰੇ?
ਹਾਂ, ਸਾਰੇ ਪਾਣੀ ਆਇਆ ਹੈ ਤੇ ਪਾਣੀ
ਪੈਰ ਪੂਰ ਕਿਵੇਂ ਆ ਆ ਖੋਬੇ 'ਚ ਖੜੇ ਆ ਨਾ ਡੰਗਰ ਸਾਰੇ?
ਉਵੇਂ ਖੋਬੇ ਚ ਪਾਣੀ ਚ ਖੜੇ ਰਹੇ ਵਿਚਾਰੇ।
ਆ ਵੇਖੋ ਪਾਣੀ ਪਤਾ ਆ ਵੇਖ।
ਆ ਵੇਖੋ ਆਹ ਕੀ ਬਣਿਆ ਪਿਆ।
ਅੱਛਾ, ਤੇ ਪੈਰ ਪੂਰ ਕਿਵੇਂ ਬਚੇ ਡੰਗਰਾਂ ਦੇ?
ਪਰ ਪਰ ਹੁਣ ਆਪਾਂ ਵੇਖੇ ਨਹੀਂ, ਪਰ ਅੰਦਰ ਧਿਆਨ ਹੀ ਨਹੀਂ ਦਿੰਦਾ। ਜਿਹੜੀ ਗੱਲ ਆ, ਬੁਰਾ ਹਾਲ ਹੀ ਐਵੇਂ ਹੀ ਆ।
ਅੱਛਾ, ਬੁਰਾ ਹਾਲ ਹੀ ਆ ਡੰਗਰਾਂ ਦਾ। ਠੀਕ ਹੈ, ਮੁਸੀਬਤ ਆਏ ਸਾਲ ਹੀ ਆਈ ਰਹਿੰਦੀ ਹੈ।
ਹਾਂ, ਤੇ ਹੋਰ ਪਿਛਲੇ ਸਾਲ ਵੀ ਆ ਗਈ। ਹਾਂ, ਇੱਕੋ ਸਾਲ ਹੀ ਚੰਗਾ ਨਿਕਲੇ ਫੇਰ।
ਆਪਣਾ ਘਰ ਕਿੱਥੇ ਹੈ?
ਆਪਣਾ ਘਰ ਆ ਰਿਆ।
ਠੀਕ ਹੈ।
ਇਹ ਤਾਂ ਉੱਚੇ ਥਾਂ ਦਾ ਕਰਕੇ ਮਾੜਾ ਜਿਹਾ ਰੁਕ ਗਿਆ ਵੀ ਬਹਿਣ ਖਲੋਣ ਨੂੰ ਥਾਂ ਹੀ ਆ।
ਠੀਕ ਹੈ। ਠੀਕ ਹੈ, ਤੇ ਰਾਸ਼ਨ ਪਹੁੰਚ ਰਿਹਾ ਜੀ?
ਹਾਂ, ਰਾਸ਼ਨ ਪਹੁੰਚ ਰਿਹਾ ਮਾੜਾ।
ਜਿਹੜੇ ਵੀਰ ਇੱਥੇ ਆਉਂਦੇ ਆ?
ਹਾਂਜੀ, ਤੇ ਪਹੁੰਚ ਰਿਹਾ।
ਠੀਕ, ਚਲੋ ਧੰਨਵਾਦ ਉਹਨਾਂ ਭਰਾਵਾਂ ਦਾ।
ਹਾਂਜੀ, ਧੰਨਵਾਦ ਉਹਨਾਂ ਦਾ।
ਇਹ ਬਹੁਤ ਦੂਰੋਂ ਆਏ ਵੀਰ, ਰਾਜਸਥਾਨ ਤੋਂ ਆਏ ਆ।
ਅੱਛਾ ਜੀ, ਧੰਨਵਾਦ ਤੁਹਾਡਾ।
ਹਾਂ, ਤੇ ਚਾਰਾ ਚੂਰਾ ਕਿਵੇਂ ਫਿਰ ਖਰਾਬ ਹੋ ਗਿਆ?
ਚਾਰਾ ਤੁਰਿਆ ਆਉਂਦਾ ਇਸ ਤਰ੍ਹਾਂ ਹੀ ਚਾਰਾ ਹੁਣ ਬਸ ਘਰੇ ਤੇ ਕੋਈ ਇਹੋ ਜਿਹੜਾ ਮਿਲਦਾ ਉਹ ਪਾਈਦਾ।
ਚਾਰਾ ਚ ਜਿਹੜੇ ਵੀਰ ਦੇ ਤੇ ਤੂੜੀ ਤਾੜੀ ਕਿਵੇਂ ਬਾਜੀ?
ਤੂੜੀ ਬਸ ਰੁੜ ਕੋ ਰੁੜ ਰੁੜ ਗਈ ਆ।
ਅੱਛਾ,
ਹਾਂਜੀ, ਸਾਰਾ ਝੋਨਾ ਹੀ ਆ ਦਸ ਦਸ ਗਿਆਰਾਂ ਕਿੱਲੇ, ਉਹ ਵੀ ਬਸ ਡੁੱਬ ਡੁੱਬ ਕੇ।
ਕੀ ਠੇਕੇ ਤੇ ਲਿਆ ਸੀ?
ਠੇਕੇ ਤੇ ਲਿਆ ਸਾਰਾ ਹੀ।
ਠੇਕਾ ਸਾਰਾ ਗਿਆ ਹੈਂ।
ਹਾਂ, ਠੇਕਾ ਸਾਰਾ ਗਿਆ।
ਬਹੁਤ ਬੁਰੇ ਹਾਲ ਆ।
ਹਾਂ।
ਹਾਂਜੀ।
ਇਹਨਾਂ ਸੱਠ ਪੈਂਹਠ ਹਜ਼ਾਰ ਨੂੰ ਠੇਕਾ ਲੈ ਕੇ ਨਾ ਵਿਚਾਰਿਆਂ ਜ਼ਮੀਨ ਲਈ ਸੀ ਦਸ ਬਾਰਾਂ ਕਿੱਲੇ, ਸਾਰੀ ਰੁੜ ਗਈ, ਸਭ ਖਤਮ ਹੋ ਗਈ।
ਅੱਛਾ, ਖਤਮ ਹੋ ਗਿਆ, ਬੁਰੇ ਹਾਲ ਨੇ।
ਹਾਂਜੀ, ਬੁਰੇ ਹਾਲਤ ਹੈ ਜੀ।
ਹਾਂ ਬਾਈ, ਦੇਖ ਰਹੇ ਹੋ ਕਿਵੇਂ ਕਈ ਕੀ ਕੋ?
ਹਾਂ, ਬਹੁਤ ਬੁਰੇ ਹਾਲ ਆ ਬਾਈ। ਅਸੀਂ ਤਾਂ ਸੇਵਾ ਕਰਨ ਆਏ ਆ ਰਤਨਪੁਰਾ ਢਾਣੀ ਪੀਲੀ ਬੰਗਾ ਤੋਂ, ਹਨੂੰਮਾਨਗੜ੍ਹ ਜ਼ਿਲ੍ਹਾ ਹੈ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ, ਤੇ ਹਾਲ ਬਾਹਲੇ ਮੰਦੇ ਹਨਾ, ਆਪਾਂ ਦੇਖ ਰਹੇ ਹਾਂ।
ਮੰਦੇ ਆ ਬਾਈ, ਝੋਨਾ ਡੁੱਬ ਗਿਆ ਸਾਰਾ ਕੁਛ, ਘਰ ਡੁੱਬਣ ਵਾਲੇ ਡੁੱਬੇ ਪਏ ਆ।
ਸੋ ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਆਪਣਾ ਜੀ ਜਸਪਾਲ ਸਿੰਘ ਨਾਮ ਹੈ ਜੀ।
ਹਾਲਾਤ ਆਪਾਂ ਵੇਖਿਆ, ਕੀ ਲੱਗਦਾ ਯਾਰ?
ਹਾਲਾਤ ਤਾਂ ਜੀ ਇਸ ਟਾਈਮ ਮੌਕੇ ਤੇ ਤਾਂ ਜੀ ਮੰਦਾ ਹੀ ਦੇਖਿਆ ਜਾ ਰਿਹਾ, ਪੰਜ ਪੰਜ ਛੇ ਛੇ ਫੁੱਟ ਪਾਣੀ ਹੈ ਜੀ ਆਪਣੇ।
ਹਾਂ ਹਾਂਜੀ ਹਾਂਜੀ।
ਠੀਕ ਹੈ, ਫਸਲਾਂ ਖਰਾਬ ਹੋ ਗਈਆਂ, ਗਰੀਬ ਗੁਰਬਿਆਂ ਦੇ ਘਰਾਂ 'ਚ ਪਾਣੀ ਵੜ ਰਿਹਾ।
ਜੀ ਜੀ।
ਕੋਈ ਦਿਹਾੜੀ ਮਜ਼ਦੂਰੀ ਕਰਕੇ ਉਹਦਾ ਟਾਈਮ ਪਾਸ ਕਰਦਾ ਸੀ, ਜਿਵੇਂ ਵੀ ਕਰਦਾ ਸੀ।
ਜੀ ਜੀ।
ਠੀਕ ਹੈ, ਪਸ਼ੂ ਹੈ, ਜਾਨਵਰ ਹੈ, ਜਿਵੇਂ ਵੀ ਹੈ, ਮੰਦਾ ਹੀ ਹੈ ਮੌਕੇ ਦਾ ਤਾਂ ਜੀ।
ਬੁਰੇ ਹਾਲ ਨੇ ਸਾਰੇ ਪਾਸੇ ਹਨਾ।
ਹਾਂਜੀ
ਤੇ ਮਦਦ ਲੈ ਕੇ ਪਹੁੰਚੇ ਹੋ ਜੀ?
ਹਾਂਜੀ, ਮਦਦ ਲੈ ਕੇ ਪਹੁੰਚੇ ਜੀ ਆਪਾਂ ਰਾਜਸਥਾਨ ਤੋਂ, ਹਨੂੰਮਾਨਗੜ੍ਹ ਜ਼ਿਲ੍ਹਾ ਜੀ ਆਪਣਾ।
ਨਹੀਂ, ਜਿਹੜੀ ਸੇਵਾ ਸਹੀ ਲੇਖੇ ਲੱਗ ਰਹੀ ਹੈ?
ਹਾਂਜੀ, ਬਹੁਤ ਵਧੀਆ ਜੀ, ਆਪਣੀ ਨਾਲ ਸੇਵਾਦਾਰ ਇੱਥੋਂ ਦੇ ਹੈਗੇ ਆ।
ਠੀਕ ਹੈ। ਉਹ ਕਈ ਵਾਰੀ ਕੀ ਹੁੰਦਾ ਕਿ ਉਹ ਪਾਰ ਵਾਲੇ ਲਈ ਜਾਂਦੇ ਆ ਜਾਂ ਗਲਤ ਸੇਵਾ ਖੋਹ ਲੁੱਟ ਖੋਹ ਜਿਵੇਂ ਕਹਿ ਸਕਦੇ।
ਨਹੀਂ ਜੀ, ਅੱਜ ਆਪਾਂ ਜੀ ਦੋ ਦਿਨਾਂ ਤੋਂ ਇੱਥੇ ਸੇਵਾ ਕਰ ਰਹੇ ਹਾਂ ਵਧੀਆ ਘਰਾਂ 'ਚ, ਜਿਵੇਂ ਵੀ ਆਪਾਂ ਨੂੰ ਪਤਾ ਲੱਗਦਾ ਹੈ।
ਅੱਛਾ, ਕਿੰਨੇ ਕਿਲੋਮੀਟਰ ਪਾਣੀ ਚ ਆਏ ਹੋ?
ਕਿੰਨੇ ਕਿਲੋਮੀਟਰ ਭਾਈ ਸਾਹਿਬ ਅਸੀਂ ਆਏ ਹਾਂ ਜੀ, ਦੋ ਕਿਲੋਮੀਟਰ ਲਗਭਗ ਹੋਊਗਾ ਜੀ।
ਠੀਕ ਹੈ, ਬੇੜੇ 'ਤੇ ਆਏ ਹੋ?
ਹਾਂਜੀ, ਬੇੜੇ ਤੇ ਆਏ ਹਾਂ ਜੀ,
ਠੀਕ ਹੈ। ਆਹ ਦੇਖ ਸਕਦੇ ਹੋ, ਆਹ ਝੋਨਾ ਝੋਨਾ ਖਰਾਬ ਹੋਇਆ ਪਿਆ ਸਾਰਾ।
ਸੇਵਾ ਕਰ ਰਹੇ ਹਾਂ ਜੀ, ਗਰੀਬ ਹੈ।
ਹਾਂ ਭਾਈ ਸਾਹਿਬ, ਕਿੱਥੇ ਘਰ ਆਪਣਾ ਜੀ?
ਘਰ ਆਪਣਾ ਆਵਿਆ ਜੀ ਨਾਲ।
ਕਿੰਨਾ ਕਿੰਨਾ ਪਾਣੀ ਉੱਥੇ?
ਪਾਣੀ ਹੁਣ ਤੇ ਆ ਆ ਇੱਥੇ ਗਲੀ 'ਚ ਘੱਟ ਆ ਥੋੜ੍ਹਾ ਜਿਹਾ, ਬਾਕੀ ਤੇ ਸੱਤ ਸੱਤ ਫੁੱਟ ਪਾਣੀ ਹੈਗਾ ਜੀ ਆਪਣੇ।
ਅੱਛਾ, ਤੇ ਹੈਗੇ ਪਸ਼ੂ ਆਪਣੇ?
ਹਾਂਜੀ। ਹਾਂਜੀ, ਪਸ਼ੂ ਵੀ ਹੈਗੇ।
ਤੇ ਪਸ਼ੂਆਂ ਦਾ ਫਿਰ ਕਿਵੇਂ ਕੱਢ ਲਏ ਬਾਹਰ?
ਨਹੀਂ, ਘਰੇ ਹੀ ਹੈ ਜੀ।
ਘਰੇ ਹੀ ਨੇ ਸਾਰੇ?
ਹਾਂਜੀ, ਘਰੇ ਪਸ਼ੂ।
ਠੀਕ ਹੈ। ਆਹ ਝੋਨਾ ਆਹ ਉੱਚਾ ਥਾਂ, ਉਹ ਬਾਕੀ ਜਿਵੇਂ ਉਹ ਸਾਰੇ ਹੈ ਨਾ, ਇਹ ਵੀ ਮੁਸ਼ਕਲ ਹੀ ਬਚੂਗਾ, ਖਰਾਬ ਹੋ ਗਿਆ।
ਇਹ ਉੱਚਾ ਜੀ, ਬਾਕੀ ਸਾਰੇ ਨੀਵਾਂ ਇੱਧਰ ਨੂੰ। ਇਹ ਤੇ ਭਾਈ ਇਹ ਵੀ ਖਤਮ ਆ ਜੀ।
ਗਾਲਾ ਗਾਲਾ ਖਰਾਬ ਹੋ ਜਾਂਦਾ, ਸਮੈਲ ਆਈ ਜਾਂਦੀ ਹੈ ਨਾ।
ਹਾਂ ਹਾਂ,
ਬਾਹਣ ਉੱਚਾ ਲੱਗਦਾ ਮੈਨੂੰ,
ਹਾਂ, ਵਾਹਣ ਉੱਚਾ।
ਵਾਹਣ ਉੱਚਾ, ਇਹ 'ਚ ਵੀ ਤਿੰਨ ਫੁੱਟ ਚਾਰ ਫੁੱਟ ਪਾਣੀ ਹੈਗਾ ਜੀ।
ਠੀਕ ਹੈ, ਪਰ ਇਹ ਮੁਸ਼ਕਲ ਹੀ ਹੈ, ਬ- ਨਹੀਂ ਬਚਣਾ ਨਾ।
ਹਾਂਜੀ, ਮੁਸ਼ਕਲ ਹੈ ਜੀ, ਜਦੋਂ ਧੁੱਪ ਲੱਗ ਗਈ ਉਹਦੇ ਥੱਲੇ ਬਹਿ ਜਾਣਾ ਨੇ,
ਖਰਾਬ ਹੋਇਆ ਪਿਆ, ਖਰਾਬ ਹੋਇਆ।
ਠੀਕ ਹੈ, ਠੀਕ ਹੈ।
ਖਰਾਬ ਹੋਇਆ ਨਹੀਂ ਕੋਈ।
ਆਹ ਝੋਨਾ ਵੇਖ ਸਕਦੇ ਹੋ, ਝੋਨਾ ਲਗਭਗ ਸਾਰਾ ਖਰਾਬ ਹੋ ਗਿਆ ਤੇ ਬਹੁਤ ਨੁਕਸਾਨ ਹੈ। ਵੀਰ ਭੈਣ ਜਿਹੜੇ ਦੱਸ ਰਹੇ ਭੈਣ ਭਰਾ ਸਾਡੇ ਕਿ ਇਹਨਾਂ ਦੇ ਪੱਠੇ ਵੀ ਜਿਹੜੇ ਖਰਾਬ ਹੋ ਗਏ ਆ, ਡੰਗਰ ਜਿਹੜੇ ਮੱਝਾਂ ਜਿਹੜੇ ਬੰਨੇ ਹੋਏ ਪਸ਼ੂ ਘਰਾਂ ਦੇ ਵਿੱਚ, ਉਹਨਾਂ ਦੇ ਪਾਣੀ ਦੇ ਕਾਰਨ ਪੈਰ ਵੀ ਖਰਾਬ ਹੋ ਗਏ। ਬੜੀ ਦਿੱਕਤ ਪਰੇਸ਼ਾਨੀ ਜਿਹੜੀ ਇਹਨਾਂ ਨੂੰ ਆ ਰਹੀ ਹੈ। ਤੇ ਆਹ ਜਵਾਕ ਵੇਖੋ ਛੋਟੇ ਛੋਟੇ ਵਿਚਾਰੇ ਘਰਾਂ 'ਚ ਫਸੇ ਹੋਏ ਆ।
ਤੇ ਭੈਣੇ ਰਾਸ਼ਨ ਪਹੁੰਚ ਰਿਹਾ?
ਹਾਂਜੀ।
ਠੀਕ ਹੈ। ਤੇ ਬਾਹਰ ਨਹੀਂ ਨਿਕਲੇ ਤੁਸੀਂ ਕਿ ਘਰ ਛੱਡਣ ਨੂੰ ਜੀ ਕਰਦਾ?
ਨਹੀਂ ਵੀਰ ਜੀ, ਘਰ ਛੱਡਣ ਨੂੰ ਨਹੀਂ ਜੀ ਕਰਦਾ।
ਹਾਂਜੀ,
ਘਰ ਛੱਡਣ ਨੂੰ ਨਹੀਂ ਜੀ ਕਰਦਾ ਵੀਰ ਜੀ।
ਨਹੀਂ ਕਰਦਾ। ਤੇ ਘਰੇ ਆ ਗਿਆ ਇਹ ਪਾਣੀ?
ਹਾਂਜੀ ਹਾਂਜੀ, ਘਰੇ ਆ ਗਿਆ ਸੀ, ਬੰਨ ਲਾਇਆ ਬਾਅਦ ਚ ਅਸੀਂ।
ਅੱਛਾ, ਠੀਕ ਹੈ।
ਹਾਂਜੀ, ਆਪਦੀ ਸੇਫਟੀ ਵਾਸਤੇ।
ਤੇ ਕਮਰੇ ਕੁਮਰੇ ਬਚੇ ਆ?
ਨਹੀਂ, ਕਮਰੇ ਵੀ ਨਹੀਂ ਬਚੇ, ਨੀਆਂ ਵਿੱਚ ਪਾਣੀ ਪੈ ਗਿਆ ਸਾਰੇ, ਬੁਰੇ ਹਾਲ ਹੋਏ ਪਏ ਆ।
ਬੁਰੇ ਹਾਲ ਹੀ ਨੇ। ਤੇ ਪਸ਼ੂ ਹੈਗੇ ਆਪਣੇ ਜੀ?
ਨਹੀਂ, ਪਸ਼ੂ ਨਹੀਂ ਹੈਗੇ।
ਪਸ਼ੂ ਨਹੀਂ ਹੈਗੇ।
ਹਾਂਜੀ।
ਠੀਕ। ਰਾਸ਼ਨ ਅੱਜ ਵੀਰ ਲੈ ਕੇ ਆਏ ਆ?
ਹਾਂਜੀ, ਰਾਸ਼ਨ ਮਿਲਿਆ।
ਠੀਕ, ਮਿਲ ਗਿਆ। ਹੋਰ ਵੀ ਰਾਸ਼ਨ ਆਉਂਦਾ ਹੈ ਕਿ ਬਸ?
ਹਾਂਜੀ।
ਉਹ ਤਾਂ ਇਸ ਤਰ੍ਹਾਂ ਆਪਣੇ
ਹਾਂਜੀ, ਆਉਂਦਾ ਵਾ।
ਚਲੋ ਧੰਨਵਾਦ ਇਹਨਾਂ ਭਰਾਵਾਂ ਦੇ ਜਿਹੜੇ
ਡੰਗਰ ਜਿੰਨਾ ਦੇ ਹੈਗੇ ਆ, ਹੁਣ ਦੁੱਧ
ਹਾਂਜੀ ਹਾਂਜੀ, ਠੀਕ ਹੈ
ਵਿਚਾਰੇ ਇੰਨੀ ਦੂਰੋਂ ਆਏ, ਰਾਜਸਥਾਨ ਤੋਂ ਆਏ ਵੀਰ।
ਵਰਤ ਲਈਦਾ।
ਹਾਂ
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਸਾਡੇ ਵਾਸਤੇ ਇੰਨਾ ਕਰ ਰਹੇ ਹੋ।
ਹਾਂ, ਬਹੁਤ ਬਹੁਤ ਧੰਨਵਾਦ ਭਰਾ। ਤੇ ਭੈਣੇ ਹੋਰ ਕੋਈ ਕਿਸੇ ਤਰ੍ਹਾਂ ਦੀ ਲੋੜ, ਕੋਈ ਕੋਈ ਤਕਲੀਫ,
ਤਕਲੀਫ ਵੀਰ ਜੀ ਇਹੀ ਆ ਵੀ ਬੱਚਿਆਂ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ, ਬਚ ਜਾਣਾ ਆਉਣਾ ਬਹੁਤ ਔਖਾ ਵਾ।
ਕੋਈ ਐਮਰਜੈਂਸੀ, ਕੋਈ ਬਿਮਾਰ ਸ਼ਮਾਰ ਹੈ?
ਹਾਂਜੀ ਹਾਂਜੀ।
ਰਸਤਾ ਸਾਰਾ ਯਾਨੀ ਕਿ ਪਾਣੀ ਹੈਗਾ, ਟੁੱਟੇ ਹੋਏ ਨੇ ਰਸਤੇ ਸਾਰੇ ਹੈ।
ਹਾਂ, ਬੰਦ ਹੋਇਆ ਹੋਇਆ ਪਾਣੀ ਦੇ ਨਾਲ, ਹਾਂਜੀ, ਖਰਾਬ ਹੋਏ।
ਤੁਹਾਨੂੰ
ਹਾਂਜੀ।
ਤੇ ਫਿਰ ਕਿਵੇਂ ਆਉਂਦੇ ਜਾਂਦੇ ਜੇ ਬਾਈ ਚਾਂਸ ਆਉਣਾ ਹੋਵੇ?
ਇਸ ਤਰ੍ਹਾਂ ਹੀ ਬੇੜੀਆਂ 'ਤੇ ਹੀ।
ਬੇੜੀਆਂ ਤੇ ਜੀ?
ਹਾਂਜੀ, ਉਹ ਵੀ ਬੇੜਾ ਆਪਦਾ ਲੈ ਕੇ ਆਂਦਾ।
ਆਪਦਾ ਲੈਂਦਾ
ਹਾਂਜੀ, ਆਪਦਾ ਲਿਆਂਦਾ, ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਆਈ।
ਸਰਕਾਰ ਨੇ ਕੋਈ ਨਹੀਂ ਦਿੱਤਾ?
ਨਹੀਂ ਜੀ।
ਸਰਕਾਰ ਤਾਂ ਕਹਿੰਦੀ ਅਸੀਂ ਬੇੜੀਆਂ ਦੇ ਦਿੱਤੀਆਂ।
ਬੇੜੀਆਂ ਦਿੱਤੀਆਂ ਹੋਣਗੀਆਂ ਜਿੱਧਰ ਦਿੱਤੀਆਂ ਹੋਣਗੀਆਂ, ਸਾਡੇ ਪਾਸੇ ਤਾਂ ਨਹੀਂ ਦਿੱਤੀਆਂ। ਅਸੀਂ ਤਾਂ ਆਪਦੇ ਪੈਸੇ ਸਾਰੇ ਘਰਾਂ ਨੇ ਇਕੱਠੇ ਕਰਕੇ ਪਾਏ ਤੇ ਫਿਰ ਜਾ ਕੇ ਲੈ ਕੇ ਆਂਦਾ।
ਅੱਛਾ ਜੀ। ਆਹ ਛੋਟੇ ਛੋਟੇ ਬੱਚੇ ਵੀ ਘਰਾਂ 'ਚ ਹੈ, ਆਹ ਦੇਖ ਸਕਦੇ ਹੋ,
ਹਾਂਜੀ।
ਇਹ ਉਹ ਉੱਥੇ ਬਣ ਜਾਂਦਾ।
ਆਹ ਹਾਲਾਤ ਨੇ। ਇਹ ਕਿਹੜਾ ਪਿੰਡ ਭੈਣੇ ਤੇ ਕੀ ਨਾਮ ਕੀ ਆਪਣਾ ਜੀ?
ਆਲੇ ਵਾਲਾ ਜੀ। ਅਮਨਦੀਪ ਕੌਰ।
ਠੀਕ ਹੈ ਜੀ।
ਹਾਂਜੀ।
ਚਲੋ ਹਾਲਾਤ ਬੜੇ ਮਾੜੇ ਨੇ, ਪਾਣੀ ਛੋਟਾ ਛੋਟਾ ਦੇਖੋ ਆ ਬੱਚਿਆਂ ਦੇ ਦੇਖੋ। ਕਾਕੇ ਚੀਜੀ ਆ ਗਈ।
ਡੈਂਪਰ ਫੜਿਆ ਨਹੀਂ ਪਰ ਫੜਿਆ ਲਾਉਣ।
ਹਾਲਾਤ ਬਹੁਤ ਜਿਹੜੇ ਨਾਜ਼ੁਕ ਨੇ, ਹਾਲਾਤ ਤਰਸਯੋਗ ਕਹਿ ਸਕਦੇ ਹਾਂ। ਲੋਕ ਘਰਾਂ 'ਚ ਫਸੇ ਹੋਏ ਨੇ। ਵੀਰ ਭਰਾ ਜਿਹੜੇ ਮਦਦ ਲੈ ਕੇ ਬਹੁਤ ਦੂਰੋਂ ਦੂਰੋਂ ਪਹੁੰਚ ਰਹੇ ਨੇ, ਪਰ ਜਿਹੜਾ ਸਮਾਜਿਕ ਸੰਸਥਾਵਾਂ ਜਿਹੜੀਆਂ ਕਹਿ ਸਕਦੇ ਹਾਂ ਬੜੇ ਵੱਡੇ ਨੇਕ ਉਪਰਾਲੇ ਕਰ ਰਹੀਆਂ ਨੇ। ਸੋ ਦੋ ਕਿਲੋਮੀਟਰ ਲਗਭਗ ਜਿਹੜੀ ਸਾਡੀ ਟੀਮ, ਸਾਡੇ ਵੀਰ ਜਿਹੜੇ ਰਾਜਸਥਾਨ ਤੋਂ ਪਹੁੰਚੇ ਨੇ ਤੇ ਦੋ ਕਿਲੋਮੀਟਰ ਬੇੜੇ ਦਾ ਸਫ਼ਰ ਕਰਕੇ ਜਿਹੜਾ ਹੁਣ ਆਲੇ ਵਾਲੇ ਬਸਤੀ ਦੇ ਵਿੱਚ ਪਹੁੰਚੇ ਸੀਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਅਰਦਾਸ ਕਰਨਾ ਪਰਮਾਤਮਾ ਅੱਗੇ ਇਹ ਹਾਲਾਤ ਜਿਹੜੇ ਗੰਭੀਰ ਹਾਲਾਤ ਹੈਗੇ ਨੇ ਜਲਦੀ ਸੁਧਰ ਜਾਣ। ਸੋ ਬਹੁਤ ਬਹੁਤ ਧੰਨਵਾਦ।